ਜੋ ਮਾਨਸਾ ਦੇ ਵਿੱਚ ਗੱਲ ਗੁੰਡਾਗਰਦੀਆਂ ਨੰਗਾ ਨਾਚ ਕਰਾਇਆ ਸ਼ਹਿਰੀਆਂ ਗੁੰਡੀਆਂ ਚੱਲੀਆਂ ਜਿਦੇ ਵਿੱਚ ਮਾਨਸਾ ਨਿਵਾਸੀ ਬਹੁਤ ਡਰਦੇ ਮਾਹੌਲ ਵਿੱਚ ਜੀ ਰਹੇ ਨੇ ਪਹਿਲਾਂ ਵੀ ਕਈ ਵਾਰ ਦਰਤਾ ਹੋ ਚੁੱਕੀਆਂ ਪਰ ਪੂਰਵ ਪ੍ਰਸ਼ਾਸਨ ਦਾ ਕੋਈ ਧਿਆਲ ਕੋਈ ਸੰਜੀਦਗੀ ਇਸ ਮਾਮਲੇ ਵਿੱਚ ਨਹੀਂ ਦਿਖਾਈ ਗਈ ਇਸ ਕਰਕੇ ਅੱਜ ਮਾਨਸਾ ਦੀਆਂ ਸਾਰੀਆਂ ਧਾਰਮਿਕ ਸਮਾਜਿਕ ਵਪਾਰਕ ਜਿੱਥੇ ਬੰਦੀਆਂ ਵੱਲੋਂ ਅੱਜ ਬੰਦ ਦੀ ਕਾਲ ਦਿੱਤੀ ਗਈ ਹੈ ਮੈਂ ਮਾਨਸਾ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਜੋ ਅੱਜ ਬੰਦ ਦੀ ਕਾਲ ਹੈ ਇਹ ਤੁਹਾਡੀ ਸੁਰੱਖਿਆ ਵਾਸਤੇ ਇੱਕ ਦਬਾਅ ਬਣਾਉਣ ਵਾਸਤੇ ਇਹ ਕੀਤੀ ਜਾ ਰਹੀ ਹੈ ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਕਿ ਆਪਣੇ ਆਪਣੇ ਕਾਰੋਬਾਰ ਅੱਜ ਦੇ ਦਿਨ ਇੱਕ ਦਿਨ ਬੰਦ ਰੱਖ ਕੇ ਲక్ష్ਮੀਨਾਰ ਮੰਦਿਰ ਮੇਨ ਬਜ਼ਾਰ ਦੇ ਵਿੱਚ ਪਹੁੰਚੋ ਤੇ ਅਗਲੀ ਜਿਹੜੀ ਸੰਦਰਸ਼ ਦੀ ਹੈ ਉਹ ਤੈਅ ਕਰਾਂਗੇ ਸਾ ਮਾਨਸਾ ਦੇ ਪ੍ਰਸ਼ਾਸਨ ਨੂੰ ਚੇਤਾਵਨੀ ਵੀ ਹੈ ਵੀ ਇਸ ਤਰ੍ਹਾਂ ਦਾ ਮਾਹੌਲ ਮਾਨਸਾ ਦੇ ਵਿੱਚ ਨਾ ਤਾਂ ਪਹਿਲਾਂ ਕਦੇ ਹੋਇਆ ਨਾ ਹੋਣਾ ਚਾਹੀਦਾ ਤੇ ਸਾਰੇ ਸ਼ਹਿਰ ਦੇ ਵਸਨੀਕਾਂ ਨੂੰ ਅਸੀਂ ਦੁਬਾਰਾ ਬੇਨਤੀ ਕਰਦੇ ਹਾਂ ਵਾਤਾਵਰਣ ਗੰਦਗੀ ਵਿੱਚ ਜਿੱਥੇ ਪਹੁੰਚੋ ਪ੍ਰਧਾਨ ਜੀ 200 ਮੀਟਰ ਦੀ ਦੂਰੀ ਤੇ ਜਿਹੜਾ ਥਾਣਾ ਲੱਗਦਾ ਹੈਗਾ ਫਿਰ ਵੀ ਬੇਖੌਫ ਹੋ ਕੇ ਜਿਹੜੇ ਬਾਰਦਾਤ ਕਰਕੇ ਅੰਜਾਮ ਦੇ ਕੇ ਭੱਜ ਜਾਂਦੇ ਆ ਹੁਣ ਸਪ੍ਰਸ਼ਾਸਨ ਸਿਰਫ ਜਿਹੜੇ ਆਮ ਲੋਕ ਆ ਗਰੀਬ ਲੋਕ ਆ ਉਹਨਾਂ ਦੇ ਚਲਾਨ ਕੱਟਣ ਵੇਲੇ ਹੀ ਜ਼ਿਆਦਾ ਨਿਰਪਰ ਹੈ ਵੀ ਪੈਸਾ ਇਕੱਠਾ ਕਰਕੇ ਸਰਕਾਰ ਨੂੰ ਦੇਣਾ ਅਦਰਵਾਈਜ਼ ਜੋ ਲੋਕਾਂ ਦੀ ਸੁਰੱਖਿਆ ਦੇ ਪ੍ਰਬੰਧ ਹੋਣੇ ਚਾਹੀਦੇ ਨੇ ਉਹ ਬਿਲਕੁਲ ਜ਼ੀਰੋ ਹੈ ਵੀਆਈਪੀ ਡਿਊਟੀ ਆ ਵਧਾ ਰੱਖੀਆਂ ਜਿਹੜੇ ਆਪ ਦੇ ਲੀਡਰ ਨੇ ਉਹੀ 2 2 4 4 5 5 7 7 ਗਨਮੈਨ ਚੱਕੀ ਫਿਰਦੀ ਹੈ ਥਾਣੇ ਖਾਲੀ ਹੋਏ ਪਏ ਐ ਜੋ ਪੁਲਿਸ ਨੇ ਕਿਸੇ ਟਾਈਮ ਅੱਤਵਾਦ ਖਤਮ ਕੀਤਾ ਸੀਗਾ ਅੱਜ ਉਹ ਪੁਲਿਸ ਬਿਲਕੁਲ ਨਕਮੀ ਤੇ ਨਗਾਰਾ